ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਪਰਿੰਗੜੀ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਬਿੰਦੇ ਹੁਣਾਂ ਦੇ ਕੋਲ ਆਏ ਆ। ਸੋ 2-3 ਦਿਨ ਪਹਿਲਾਂ ਵੀ ਇੱਕ ਆਪਾਂ ਅਪਡੇਟ ਪਾਈ ਸੀ ਇਸ ਘਰੋਂ, ਠੀਕ ਆ ਜੀ। ਅੱਜ ਵੀ ਜਿਹੜੀਆਂ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ, ਦੋ ਵਹਿੜਾਂ ਜਿਹੜੀਆਂ ਦਿਖਾਵਾਂਗੇ ਬਿਲਕੁਲ ਸੱਜਰ ਤਾਜ਼ੀਆਂ ਨੇ। ਇੱਕ ਇੱਧਰ ਜਿਹੜੀ ਬਗੈਰ ਬੱਚਿਓਂ, ਠੀਕ ਆ ਜੀ, ਤੋਕੜ ਵਹਿੜ ਆ, ਜਾਇਜ਼ ਭਾਅ ਪੜਤਾ। ਸੋ ਪਿੱਛੇ ਜੇ ਵੀ ਚਾਰ ਨਗ ਪਾਏ ਸੀਗੇ ਤੇ ਮੈਨੂੰ ਲੱਗਦਾ ਵੀ ਫੜ ਲਓ ਫੜ ਲਓ ਹੀ ਹੋ ਗਈ, ਠੀਕ ਆ ਜੀ।
ਹਾਂ।
ਮੁੱਲ ਬੜੇ ਜਾਇਜ਼ ਸੀਗੇ। ਅੱਜ ਵੀ ਵਹਿੜਾਂ ਚੰਗੀਆਂ ਨੇ। ਬਾਕੀ ਬਿੰਦੇ ਵੀਰ ਤੋਂ ਪੂਰੀ ਡਿਟੇਲ ਆਪਾਂ ਲੈ ਲਾਂਗੇ। ਹਰੀਕੇ ਪੱਤਨ ਤੋਂ ਕੋਈ 8-7 ਕਿਲੋਮੀਟਰ ਦੀ ਦੂਰੀ ਆ। ਹਰੀਕੇ ਪੱਤਨ ਤੋਂ ਇੱਕ ਸੜਕ ਜਾਂਦੀ ਆ ਵਾਇਆ ਪਰਿੰਗੜੀ ਪੱਟੀ ਨੂੰ, ਤੇ ਪੱਟੀ ਵੀ ਇੱਥੋਂ ਕੋਈ 5-6 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਨਾਲ ਲੱਗਦੇ ਪਿੰਡ ਪਨਗੋਟਾ, ਸੋ ਬੱਠੇ ਭੈਣੀ ਪਿੰਡ ਨੇੜੇ ਆ, ਠੀਕ ਆ ਜੀ। ਕਿਰਤੋਵਾਲ ਪਿੰਡ ਲਾਗੇ ਆ। ਤੇ ਬਾਕੀ ਪੂਰੀ ਗੱਲਬਾਤ ਆਪਾਂ ਕਰਦੇ ਆ। ਸਭ ਤੋਂ ਪਹਿਲਾਂ ਬਿੰਦੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਕਾਇਮ?
ਚੜ੍ਹਦੀ ਕਲਾ ਵੀਰ ਜੀ। ਪੂਰੀਆਂ।
ਦਸ ਪੂਰਾ ਓਕੇ ਆ?
ਹਾਂਜੀ ਹਾਂਜੀ, ਪੂਰੀਆਂ ਕਿਰਪਾ ਬਾਪੂ ਦੀਆਂ।
ਚਲੋ ਵਧੀਆ, ਚਲੋ ਸ਼ੁਕਰ ਹੈ ਮਾਲਕ ਦਾ। ਲੈ ਵੀ ਬਿੰਦੇ, ਉਦੋਂ ਵੀ ਆਪਾਂ ਚਾਰ ਕੁ ਨਗ ਪਾਏ ਸੀਗੇ ਤੇ ਮਾਲ ਤਕਰੀਬਨ ਵਿਕ ਬੁੱਕ ਹੀ ਗਿਆ ਸਾਰਾ।
ਹਾਂ ਵੀਰ, 24 ਨੂੰ ਪਾਈ ਸੀ। ਉਦੋਂ ਵੇਖਿਆ ਸ਼ਾਮਾਂ ਨੂੰ ਵੀਰ ਜੀ ਸਾਰਾ ਹੀ।
ਠੀਕ ਆ ਜੀ।
ਹਾਂਜੀ।
ਅੱਜ ਬਿੰਦੇ ਜਿਹੜੀਆਂ ਵਹਿੜਾਂ ਦੋ ਤਾਂ ਬਿਲਕੁਲ ਤਾਜ਼ੀਆਂ ਹੀ ਨੇ।
ਤਾਜ਼ੀਆਂ ਸੂਈਆਂ ਵੀਰ ਜੀ, ਆਹ ਰਾਤ ਦੀ ਸੂਈ ਆ ਤੇ ਉਹ ਪਰਸੋਂ ਸੂਈ ਆ।
ਠੀਕ ਆ ਜੀ। ਠੀਕ ਆ ਜੀ।
ਹਾਂਜੀ, ਰਾਤ ਦੀ ਆਇਆ ਮਾਲ।
ਠੀਕ ਆ ਵੀ 2-3 ਦਿਨਾਂ ਦੇ ਵਿੱਚ ਹੀ ਆ ਦੋਵੇਂ ਸੂਈਆਂ ਹਨਾ।
ਨਹੀਂ, ਆਹ ਰਾਤੀ ਸੂਈ ਆਪਣੇ ਕੋਲੇ ਆ ਗਏ, ਆਪਣੇ ਕੋਲੇ ਆ ਗਏ।
ਇਹ ਰਾਤੀ ਸੂਈ ਆ, ਜੇਰ ਜੂਰ ਇੱਥੇ ਪਾਤੀ ਸੀ।
ਹਾਂ, ਜੇਰ ਵੀਰ ਜੀ ਵੀਡੀਓ ਆਪਣੇ ਕੋਲੇ।
ਠੀਕ ਆ ਜੀ।
ਹਾਂਜੀ।
ਤੇ ਇੱਕ ਜਿਹੜੀ ਬਿਲਕੁਲ ਹੌਲੇ ਪੜਤੇ ਦੀ ਆ, ਜਿਹੜੀ ਬਗੈਰ ਬੱਚਿਓਂ ਹਨਾ।
ਹਾਂ, ਬੱਚੇ ਤੋਂ ਬਗੈਰ ਵੀਰ ਜੀ।
ਠੀਕ ਆ ਜੀ, ਉਹ ਵੀ ਆਪਾਂ ਐਂਡ ਦੇ ਵਿੱਚ ਦਿਖਾ ਦਿਆਂਗੇ।
ਹਾਂਜੀ ਹਾਂਜੀ
ਸ਼ੁਰੂਆਤ ਜਿਹੜੀ ਆ ਕਿਸਾਨ ਵੀਰੋ ਆਪਾਂ ਬਿਲਕੁਲ ਸੱਜਰ ਵੈੜਾਂ ਤੋਂ ਕਰਦੇ ਆ।
ਹਾਂਜੀ।
ਬਿੰਦੇ, ਸ਼ੁਰੂਆਤ ਇੱਥੋਂ ਹੀ ਕਰ ਲਾ ਵੀਰ, ਸੂਆ ਕਿੰਨਵਾਂ ਵੈੜ?
ਵੀਰ ਜੀ ਦੂਜਾ ਲਾ ਲਓ, ਤੀਜਾ ਲਾ ਲਓ ਵੀਰ ਜੀ, ਤੁਹਾਨੂੰ ਮੈਂ ਆਖਾਂ ਵੀ ਆਪਾਂ ਲਿਆ ਮਾਲ ਵੀਰ ਜੀ ਘਰੋਂ, ਉਹ ਦੂਜਾ ਕਹਿੰਦੇ ਆ, ਆਪਾਂ ਨੂੰ ਕਹਿ ਦਈਏ ਮੂੰਹੋਂ ਛਿੱਗੀ ਆ।
ਠੀਕ ਆ ਜੀ। ਠੀਕ ਆ ਜੀ। ਆ ਠੀਕ ਆ ਜੀ। ਚਲੋ ਕੋਈ ਦੂਜਾ ਮੰਨ ਲਏ, ਕੋਈ ਤੀਜਾ ਮੰਨ ਲਏ, ਕੋਈ ਬਹੁਤੀ ਵੱਡੀ ਗੱਲ ਨਹੀਂ ਕੋਈ, ਚਲੋ ਦੂਜੇ ਤੀਜੇ ਨਾਲ ਕਿਹੜਾ ਹਨਾ।
ਹਾਂਜੀ ਹਾਂਜੀ, ਉਹ ਗਾੜੀ ਵੀਰ ਦੀ ਸਮਝ ਆਪੋ ਆਪਣੀ। ਹਾਂਜੀ, ਇਹ ਚੱਕਰ ਜੋ।
ਠੀਕ ਆ।
ਹਾਂਜੀ,
ਤੇ ਇਹ ਰਾਤੀ ਸੂਈ ਆ ਦੋਸਤੋ, ਜੇਰ ਜੂਰ ਪ੍ਰੋਪਰ ਪਾਤੀ ਇਹਨੇ।
ਇਹ ਰਾਤੀ ਸੂਈ ਆ। ਹਾਂਜੀ, ਚਵਾਈ ਇੱਕ ਨੰਬਰ ਵੀਰ ਜੀ ਸਾਰੇ ਇਹਨਾਂ ਦੀ।
ਸੋ ਮਗਰ ਇਹਦੇ ਬੱਚਾ ਆ ਗਿਆ ਮੇਲ ਗਾਫ।
ਹਾਂ, ਬੱਚਾ ਇਹਦੇ ਮਗਰ।
ਆਹ ਦੇਖੋ ਜੀ। ਸੋ ਚਵਾਈ ਬਿਲਕੁਲ ਤੁਹਾਡੇ ਸਾਹਮਣੇ ਆ, ਕੰਪੈਕਟ ਅੱਡਰ, ਨਿੱਗਰ ਹਵਾਨੇ ਚੱਡੇ ਦੇ ਵਿੱਚ ਆ।
ਹਾਂ,
ਤੇ ਬਿਲਕੁਲ ਜਿਹੜਾ ਮਗਰ ਤੁਹਾਨੂੰ ਬੱਚਾ ਵੀ ਦਿਖਾਵਾਂਗੇ, ਡੱਬਾ ਮਗਰ ਬੱਚਾ। ਸੋ ਵਿਰਲ ਵੰਡ ਥਣਾਂ ਦੀ ਇੱਕ ਵਾਰੀ ਤੁਸੀਂ ਦੇਖ ਲਓ, ਠੀਕ ਆ ਜੀ। ਬਹਿਣੀ ਵਾਲੇ ਪਾਸਿਓਂ ਦਿਖਾ ਰਹੇ ਆ ਤੁਹਾਨੂੰ, ਮੁੱਠੀ ਮੁੱਠੀ ਵਾਲੇ ਥਣ ਲੱਗਾ, ਰੰਗ ਬਾਜ ਆ ਕਰਮ ਵਾਲੀ ਆ। ਬੱਚਾ ਬਿਲਕੁਲ ਨਾੜੂਆ ਗਿੱਲਾ ਨਾਲ ਆ ਬੱਚੇ ਦੇ।
ਆਹ ਨਾੜੂ ਵੇਖ ਲਓ ਵੀਰ ਜੀ,
ਸੋ ਕੱਲ ਰਾਤੀ ਸੂਈ ਆ, ਠੀਕ ਆ ਜੀ। ਤੇ ਮਤਲਬ ਜੇਰ ਜੂਰ ਪ੍ਰੋਪਰ ਪਾ ਦਿੱਤੀ ਆ, ਗਿੱਲਾ ਨਾੜੂਆ ਨਾਲ ਆ। ਤੇ ਹਾਈਟ ਕੱਦ ਚੰਗੀ ਆ, ਥੋੜਾ ਜਿਹਾ ਸੂ ਸਵਾ ਦੇ ਵਿੱਚ ਆ ਪਸ਼ੂ ਆ, ਸੂ ਸਵਾ ਦੇ ਵਿੱਚ ਆਇਆ।
ਸੂਈ ਰਾਤੀ ਵੀਰ ਜੀ ਸੂਈ ਆ, ਕੋਈ ਆ ਗਿਆ ਫਰਕ ਆ।
ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਦਿਖਾ ਦਿੰਨੇ ਆ।
ਹਾਂਜੀ ਹਾਂਜੀ
ਬਾਕੀ ਚਵਾਈ ਚਬੂਈ ਦੀ ਚੰਗੀ ਸਾਫ਼ ਨਿਕਲੀ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਵੀਰ ਜੀ, ਇੱਕ ਨੰਬਰ ਚੋਣ, ਕੋਈ ਭੂਰ ਛਟਾ ਨਾ ਵੀਰ ਜੀ।
ਠੀਕ ਆ ਜੀ।
ਹਾਂ, ਚੋਣ ਨਾ ਮਾੜੀ ਹੋ ਗਈ ਵੀਰ ਜੀ।
ਠੀਕ ਆ ਜੀ।
ਹਾਂਜੀ,
ਲੈ ਵੀ ਤੋੜ ਕੇ ਦਿਖਾ ਦੇ ਵੀਰ ਬਿੰਦੇ ਇੱਧਰ ਨੂੰ। ਲਓ ਜੀ, ਕਰੋ ਚੈੱਕ, ਠੀਕ ਆ। ਸੋ ਕੱਦ ਜਿਹੜਾ ਦੋਸਤੋ ਆਮ ਨਾਰਮਲ, ਚਲੋ ਆਪਾਂ ਮੀਡੀਅਮ ਤੋਂ ਥੋੜੀ ਪਲੱਸ ਇਹਨੂੰ ਕਹਿ ਸਕਦੇ ਹਾਂ, ਵੱਡੀਆਂ ਵਹਿੜਾਂ ਦੇ ਵਿੱਚ ਹੀ ਆ ਜਾਂਦੀ ਆ। ਮੀਡੀਅਮ ਮੰਨ ਕੇ ਵੀ ਤੁਸੀਂ ਸੌਦਾ ਕਰ ਸਕਦੇ ਹੋ। ਅਡਰ ਤੁਸੀਂ ਵੇਖੋਗੇ ਕਰਮ ਵਾਲੀ ਦਾ ਬਿਲਕੁਲ ਨਿੱਗਰ ਹਵਾਨੇ ਚੱਡੇ ਦੇ ਵਿੱਚ, ਨਿੱਗਰ ਲੇਵਾ, ਥਣ ਬਿਲਕੁਲ ਨੋਕ ਵਾਲਾ, ਕੋਈ ਫੋੜ ਛਾਂਗ ਨਹੀਂ, ਨਾਲ ਐਕਸਟਰਾ ਕੋਈ ਵਾਧੂ ਘਾਟੂ ਬੱਚਾ ਨਹੀਂ ਲੱਗਾਗਾ। ਚਾਰੇ ਥਣ ਆ ਤੇ ਚਾਰੇ ਥਣ 5-5 6-6 ਇੰਚ ਤੇ ਲੱਗੇ ਆ। ਹਾਂ ਠੀਕ ਹੈ। ਲੈ ਵੀ ਬਿੰਦੇ ਮੋੜ ਲਾ ਵੀਰ।
ਆਹ ਦੇਖੋ, ਠੀਕ ਆ ਜੀ। ਸੋ ਉਦਾਂ ਪੂਰੀ ਠੰਡੀ ਮਿੱਠੀ ਆ, ਕੋਈ ਚਲੋ ਵੰਗਾ ਰਸੀ ਪਾਉਣਾ ਕਿਸੇ ਨੇ ਪਾਉਣਾ ਪਾ ਲੇ, ਨਹੀਂ ਪਾਉਣਾ ਤੇ ਕੋਈ ਲੋੜ ਵੀ ਨਹੀਂ ਗੀ, ਠੀਕ ਆ।
ਵੀਰ ਜੀ ਹਾਂ। ਹਾਂਜੀ, ਨਹੀਂ ਵੀਰ ਜੀ, ਵੰਗਾ ਨਹੀਂ ਲੈਂਦੀ, ਵੰਗਾ ਪਾਈ ਦਾ ਨਹੀਂ ਵੀਰ ਜੀ।
ਹਾਂ ਠੀਕ ਆ।
ਹਾਂਜੀ ਵੇਖ ਲਓ
ਲੈ ਵੀ ਬਿੰਦੇ ਚੰਗੀ ਆ ਬੈਠ, ਕੀ ਮੁੱਲ ਭਰਾ, ਕੀ ਡਿਮਾਂਡ ਕਰਦਾ ਇਹਦੀ?
ਵੀਰ ਜੀ, ਮੁੱਲ 65,000 ਰੁਪਈਆ,
ਹਾਂ, ਕੋਈ ਲੈਣ ਦੇਣ ਵਾਲੀ ਗੱਲ ਹੀ ਕਰਦੀ ਹੈ ਜੈਸ ਨੂੰ।
ਪੂਰੇ 60 ਦੀ ਦੇ ਦਈਏ।
ਪੂਰੇ 60 ਦੀ ਆਏ ਗਏ ਤਾਂ ਹੋ ਜੂ ਥੋੜਾ ਬਹੁਤਾ ਹੋਰ।
ਹਾਂ, ਫਿਰ 2000 ਰੁਪਏ ਛੋਟ ਹੋ ਗਈ, 58 ਦੀ।
58 ਦੀ।
ਹਾਂ ਨਾ ਵੀਰ ਜੀ, ਦੁੱਧ ਵੀਰ ਜੀ 22 ਦੇ ਦਊਗੀ ਇੱਥੇ, ਹੁਣ 12 13 ਕਿਲੋ ਬੋਲਾ ਜੇ, ਥੱਲੇ 14 ਕਿਲੋ 14 ਹੀ ਹੋ ਜੇ ਬੋਲਾ, ਦੋ ਚਵਾਈਆਂ ਹੋਈਆਂ ਜੋ।
ਲਓ ਜੀ 58,000 ਦੀ। ਹਾਂ ਹੂੰ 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 ਠੀਕ ਆ, ਬਿਲਕੁਲ।
ਹਾਂਜੀ, 20 22 ਕਿਲੋ ਉਹਨਾਂ ਨੇ ਉਹਦੇ ਪਿਛਲੇ ਠੁਕੇ 18 ਕਿਲੋ ਦਿੱਤਾ ਹੁੰਦੇ ਸੀ।
ਲਓ ਵੀ ਠੀਕ ਆ ਜੀ, ਦੁੱਧ ਅੱਗੇ ਸੇਵਾ ਦਾ ਵੀ ਆ। ਅੱਛਾ ਜੀ, ਹਾਂ
ਵੈੜ ਵੀ ਵੱਡੀ ਫੁੱਲ ਵਾ, ਜਿੰਨਾ ਪਾਉਣੀ ਵੀਰ ਜੀ ਉਹਨਾਂ ਚੋਲਣੀਆਂ ਮਸ਼ੀਨਾਂ ਵੀਰ ਜੀ ਇਹ।
ਬਿਲਕੁਲ ਬਿਲਕੁਲ ਬਿਲਕੁਲ। ਇਹ ਤਾਂ ਕਰਮ ਵਾਲੀਆਂ ਬਿਲਕੁਲ ਅੱਠ ਪੈਰ ਇੰਨਾ ਬਣ ਬਣ ਤਾਂ ਕਵਰ ਜ਼ਰੂਰ ਆ।
ਹਾਂਜੀ ਹਾਂ, ਇਹ ਬਾਨੇ ਵੀਰ ਜੀ ਨਾਲ ਵੀ ਚੱਕਣੇ ਵੀਰ ਜੀ, ਚਵਾਈਆਂ ਲੱਗੀਆਂ ਫਿਰ ਬਾਨੀ ਵੈੜ ਜੇ, ਇਹ ਤੇ ਘਰਾਂ ਦੀ ਸੂਈ ਹੈ ਜੇ ਦੇ।
ਹਾਂ ਬਿਲਕੁਲ ਜੀ ਬਿਲਕੁਲ। ਸੋ ਅਜੇ ਬੌਲੇ ਦੇ ਉੱਤੇ ਹੀ ਆ, ਠੀਕ ਆ ਜੀ। ਕੋਈ ਦੋ ਕੀ ਚਵਾਈਆਂ ਹੋਈਆਂ ਨੇ, ਜੇ ਮੈਨੂੰ ਤਾਂ ਬੌਲੇ 'ਚ ਸਾਫ਼ ਹੋਣੀ ਕੀਤੀ ਹੈ।
ਹਾਂਜੀ, ਦੋ ਚਵਾਈਆਂ ਹੋਈਆਂ ਵੀਰ ਜੀ। ਨਹੀਂ ਨਹੀਂ ਵੀਰ ਜੀ, ਕਿ ਸਾਰੀ ਨਹੀਂ ਕੀਤੀ ਹੈ ਜੇ।
ਇੱਧਰ ਇੱਕ ਸੈਕਿੰਡ ਨੰਬਰ ਤੇ ਬਿੰਦੇ ਆਹ ਵੈੜ ਆ ਗਈ ਆਪਣੇ ਕੋਲ ਵੀਰ, ਕ੍ਰੋਸ ਹੀ ਆਂਗੇ ਇਹ ਵੀ ਏਅਰ ਸ਼ੇਰ।
ਹਾਂਜੀ, ਇਹ ਵੀਰ ਜੀ ਏਅਰ ਸ਼ੇਰ ਆ। ਹਾਂਜੀ ਵੀਰ ਜੀ, ਏਅਰ ਸ਼ੇਰ ਜੋ ਇਹ ਠੰਡੀ ਧੀਰੀ ਹੈ ਵੀ, ਇਹ ਚੱਕਰ।
ਲੈ ਜੀ ਕਰਾ ਦਿਓ ਚੈੱਕ ਇੱਕ ਵਾਰੀ। ਸੋ ਠੰਡੀ ਮਿੱਠੀ ਆ, ਧੀਰੀ ਧੂਰੀ ਬਹੁਤ ਆ। ਇਧਰੋਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਨੇ ਆ।
ਹਾਂ,
ਸੋ ਚਾਰੇ ਥਣ
ਕਿਉਂ ਨਾ ਮਾੜੀ ਹੋ ਗਈ ਵੀਰ ਜੀ ਕੋਈ।
ਆ, ਥੋੜਾ ਵਿਖਾ ਦਿਓ ਲਾਗਿਓ ਤੁਹਾਨੂੰ ਆ ਵਿਖਾ ਰਹੇ ਆ, ਠੀਕ ਆ ਜੀ। ਸੋ ਆਂਦੀ ਇਹ ਵੀ ਕੁਛ ਨਹੀਂ ਕਰਮਾਂ ਲਈ, ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ ਆ, ਮਗਰ ਦੇ ਬੱਚੀ ਆ।
ਹਾਂਜੀ,
ਇਹ ਦੂਜਾ ਸੂਆ, ਇਹ ਪਰਸੋਂ ਦੀ ਸੂਈ ਆ।
ਇਹ ਦੂਜਾ ਜੀ ਵੀਰ ਜੀ, ਇਹ ਪਰਸੋਂ ਸੂਈ ਜੀ, ਇਹਦੇ ਮਰਵਸ਼ੀ ਆ ਗਈ ਜੋ।
ਲਓ ਜੀ ਇਹਦੇ ਮਗਰ ਵੱਛੀ ਆ, ਇਹਦੇ ਮਗਰ ਵੱਛੀ ਆ।
ਹਾਂਜੀ
ਖੋਲ ਕੇ ਤੁਹਾਨੂੰ ਨਾਲ ਦੀ ਨਾਲ ਤੋੜ ਕੇ ਦਿਖਾ ਦਿੰਨੇ ਆ। ਰੰਗ ਜਿਵੇਂ ਆਪਾਂ ਦੇਖਦੇ ਆ ਬਰਾਊਨ ਤੇ ਵਾਈਟ ਡੱਬੀ ਆ, ਤੇ ਆਹ ਬੂਥੀ ਬਾਥੀ ਚੈੱਕ ਕਰ ਲਓ, ਠੀਕ ਆ ਜੀ।
ਹਾਂ, ਇਹਨੂੰ ਕਹਿੰਦੇ ਏਅਰ ਸ਼ੇਰ ਆ।
ਸੋ ਕ੍ਰੋਸ ਆਂਗਾ, ਬਾਕੀ ਸਿਆਲ ਦਾ ਸਿਆਲ ਗਾਂ ਗਰਮੀ ਦੇ ਵਿੱਚ ਵੀ ਵਾਧੇ ਵਾਲੀ ਸ਼ੈ ਆ। ਆਹ ਦੇਖੋ ਇੱਕ ਬਿਲਕੁਲ ਇੱਕ ਬਹਿਣੀ ਵਾਲੇ ਪਾਸਿਓਂ ਵਿਖਾ ਰਹੇ ਆ ਤੁਹਾਨੂੰ। ਵਿਰਲ ਬੁਰਲ ਚੰਗੇ ਆ, ਬਾਕੀ ਚਵਾਈਆਂ ਚਬੂਈਆਂ ਚ ਕਾਂ ਕਰਮਾਂ ਵਾਲੀ ਗਈ, ਠੀਕ ਆ ਜੀ। ਦੁੱਧ ਕੱਢਦੀ ਜਾਊਗੀ ਚੰਗਾ, ਪਰ ਉਸ ਅਕੋਰਡਿੰਗ ਰੇਟ ਵੀ ਬਿਲਕੁਲ ਜਾਇਜ਼ ਰਹੂਗਾ ਇਹਦਾ। ਤੇ ਜਿੱਥੇ ਕਿ ਚਲੋ ਕਿਸੇ ਭਰਾ ਦੀ ਤਹਿ ਪੈਂਦੀ ਆ, ਤੁਸੀਂ ਕਾਲ ਕਰਿਆ ਜੇ, ਉੱਥੇ ਕਿ ਬਿਲਕੁਲ ਤਹਿ ਬਿਠਾ ਲਿਓ। ਆ ਤੋਰ ਲਓਗਾ, ਤੋਰ ਲਓ, ਠੀਕ ਆ। ਮੋੜ ਦੇ ਬਿੰਦੇ ਵੀਰ, ਮੋੜ ਦੋ।
ਇੱਧਰ ਤੇਰਾ
ਆ ਦਿਖਾ ਦਿਓ।
ਸਫਾਈਆਂ ਬਹੁਤ ਜ਼ਿਆਦੀਆਂ, ਠੰਡੀ ਧਰੀਆਂ ਬੜੀਆਂ ਦੋਵੇਂ ਬੱਚੀਆਂ ਵੀਰ ਜੀ,
ਲੈ ਥਣ ਵੀ ਪੂਰਾ ਹਨਾ, ਹੱਥੀ ਮੁੱਠੀ ਵਾਲਾ ਥਣ ਆ।
ਪੂਰੀ ਮੁੱਠੀ ਵਾਲਾ ਵੀਰ ਜੀ, ਪੂਰੀ ਮੁੱਠੀ ਪਾਈ ਬੰਦੀ ਆ।
ਲੈ ਵੀ ਸੋ ਨਾਰਮਲੀ ਆਪਣੀਆਂ ਭੈਣਾਂ ਭੂਣਾਂ ਜ਼ਿਆਦਾਤਰ ਚਵਾਈਆਂ ਕਰਦੀਆਂ ਨੇ, ਇਹੋ ਜਿਹਾ ਪਸ਼ੂ ਚਾਹੀਦਾ ਉਹਨਾਂ ਨੂੰ ਵੀ ਚਲੋ ਠੰਡਾ ਮਿੱਠਾ ਹੋਵੇ ਹਨਾ।
ਆ ਵੇਖ ਲਓ। ਹਾਂਜੀ, ਇਹ ਚੱਕਰ ਜੀ ਵੀਰ ਜੀ।
ਤੇ ਵੀ ਬਿੰਦੇ ਕੀ ਲੈਣ ਦੇਣ ਕਰਦੇ ਇਹਦਾ?
ਵੀਰ ਜੀ ਦੁੱਧ ਪੂਰਾ 10 ਲੀਟਰ ਹੋਊਗਾ ਦੋ ਮਿੰਤੀਆਂ ਦਾ, ਜ਼ਿਆਦਾ ਨਹੀਂ ਹੈਗਾ ਜੀ।
ਅੱਛਾ ਜੀ, ਇਸ ਵਕਤ?
ਹਾਂ, 10 ਲੀਟਰ ਦੁੱਧ ਜੋ ਜੀ ਥੱਲੇ।
ਠੀਕ ਆ, ਠੀਕ ਆ।
ਹਾਂਜੀ,
ਲਓ ਜੀ, 10 ਲੀਟਰ ਇਸ ਵਕਤ ਦੁੱਧ ਆ।
ਦੁੱਧ ਜੋ ਤੇ ਜਾਂ ਦਿਨ ਹੋਇਆ 10 ਲੀਟਰ ਦੁੱਧ ਜੋ ਸਰ, ਜ਼ਿਆਦਾ ਨਹੀਂ ਆ।
ਅੱਜ ਤੀਜਾ ਹੀ ਦੇਣਾ ਨਾਲੇ ਇਹਨੂੰ। ਦੇ ਦਾਂਗੇ ਕਿੰਨੇ ਦੇ ਬਿੰਦੇ ਮੁੱਲ? ਹਾਂ ਨਾ 45 ਦੀ।
ਵੀਰ ਜੀ 45,000 ਦੇ ਦਈਏ। ਹਾਂਜੀ, ਖੁੱਲੀਆਂ ਜਾਣ ਦੀ ਮਿੰਟੋ ਮਿੰਟ ਵਾਲਾ ਕੰਮ।
ਛੋਟਾਂ ਖੁੱਲੀਆਂ ਕਰ। ਮੈਂ ਨਾ ਵੀ ਐ ਫਟਾਕ ਦੇ ਆਈ।
ਫਿਰ ਵੀਰ ਜੀ 3000 ਛੋਟ, 42,000 100 ਰੁਪਏ ਛੋੜ, 42 ਚੋਂ ਛੋੜ, 42 3000 ਛੋੜ ਆ।
42,000 ਚੋਂ 100 ਰੁਪਈਆ ਛੋਟ ਆ ਤੇ ਰੱਸਾ ਛਟਾਈ ਆ ਹਨਾ।
ਹਾਂਜੀ
ਲਓ ਜੀ, 42,000 ਚੋਂ 100 ਰੁਪਈਆ ਰੱਸਾ ਛੋਟ ਛੜੱਪਾ ਹੋ ਜਾਊਗਾ।
ਹਾਂਜੀ,
ਤੇ ਇਹ ਇਹਦਾ ਰੇਟ ਆ ਸੈਕਿੰਡ ਨੰਬਰ ਵਾਲੀ ਵੈੜ ਦਾ। ਇੱਧਰ ਤੁਹਾਨੂੰ ਵਿਖਾ ਦਿੰਦੇ ਆ, ਤੋਕੜ ਮੰਨ ਲਿਓ, ਠੀਕ ਆ ਜੀ, ਬਗੈਰ ਬੱਚਿਓਂ ਆ ਵੈਸੇ, ਤੋਕੜ ਹੀ ਮੰਨੋ। ਤੇ ਕਿੰਨਾ ਕੁ ਦੁੱਧ ਬਿੰਦੇ?
ਤੋਕੜ ਮੰਨੋ ਵੀਰ ਜੀ, ਤੋਕੜ ਦੁੱਧ 8 ਲੀਟਰ ਵੀਰ ਜੀ, ਲੀਟਰ ਮਿੰਤੀ ਵਾਲਾ ਹੋਊਗਾ 8 ਲੀਟਰ।
ਲਓ ਜੀ, 8 ਲੀਟਰ ਦੋਸਤੋ ਦੁੱਧ ਦੇ ਥੱਲੇ ਹਾਜ਼ਰ ਆ।
ਹਾਂਜੀ,
ਇਹ ਡੰਗਾ ਜਿਹੜੇ ਭਰਾ ਨੇ ਸਾਰਨਾ, ਕਈਆਂ ਵੀਰਾਂ ਦੇ ਪਸ਼ੂ ਸੂਣ ਸਵਾਉਣ ਦੇ ਵਿੱਚ 2-4 ਮਹੀਨੇ ਪਏ ਹੁੰਦੇ, ਵਿੱਚ ਗੈਪ ਹੁੰਦਾ ਤੇ ਅਗਲੇ ਨੂੰ ਹੁੰਦਾ ਵੀ ਆਪਾਂ ਕੋਈ 8-7 ਕਿਲੋ ਵਾਲਾ ਪਸ਼ੂ ਲੈ ਲਈਏ।
ਮਿੰਤੀ ਵਾਲਾ। ਹਾਂਜੀ ਹਾਂਜੀ
8 ਕਿਲੋ ਦੇ ਥੱਲੇ, 7 ਕਿਲੋ 8 ਕਿਲੋ ਦੁੱਧ ਦੇ ਥੱਲੇ ਹਾਜ਼ਰ ਆ।
ਹਾਂਜੀ, ਇਹ ਦੂਜੇ ਵੀਰ ਜੀ ਇਹ ਵੀ।
ਤੇ ਹੈਗੀ ਆ ਦੂਜੇ ਕਿ ਤੀਜੇ ਕਿ ਸੂਏ ਆ? ਦੂਜੇ ਅੱਗੇ ਬਣੀ ਸੌਰੀ ਦਾ ਤਾਂ ਨਹੀਂ ਕੋਈ ਹੈਗਾ?
ਨਹੀਂ ਨਹੀਂ ਨਹੀਂ, ਬਣੀ ਵੀਰ ਜੀ, ਦੋਵੇਂ ਸੂਏ ਨੂੰ ਹੋਏ ਸਰ। ਵੀਡੀਓ ਆਪਾਂ ਪਾਈ ਇਹਦੀ ਗੱਭਣ ਦੀ ਪਾਈ ਵੀਡੀਓ, ਆਪਾਂ ਫਿਰ ਲਈਏ।
ਆਪਾਂ ਗੱਬਣ ਦੀ ਪਾਈ ਸੀ, ਉਹ ਤਾਂ ਫਿਰ ਨਿਕਲ ਹੀ ਆਉਣਾ ਸਾਰਾ ਕੁਝ ਬਿਲਕੁਲ।
ਹਾਂ, ਗੱਭਣ ਚੈੱਕ ਕਰ ਸਕਦੇ ਆਪਣੇ ਤੋਂ। ਹਾਂ, ਉਹ ਨਿਕਲੂ ਡੇਟਾ ਸਾਰਾ ਇਹ।
ਉਹ ਤਾਂ ਫਿਰ ਕੋਈ ਦੋ ਰਿਆਂ ਰਹਿ ਨਹੀਂ ਜਾਣੀਆਂ।
ਹਾਂ, ਨਹੀਂ ਉਹ ਜੀ ਆਪਾਂ ਪਾਈ ਇਹਦੀ।
ਆਪਾਂ ਗੱਬਣ ਦੀ ਪਾਈ ਸੀ ਤੇ 2 ਕੁ ਮਹੀਨੇ ਦੇ ਅੰਦਰ ਵਾਰ ਹੀ ਆ ਸਮਾਂ।
ਹਾਂ, ਮੈਂ 2 ਮਿੰਟ ਚੋਲੀਏ ਫਿਰ ਆਪਾਂ ਲੈ ਲਈ ਉਹਨਾਂ ਮੈਂ ਸੂਪੀ ਤੇ।
ਠੀਕ ਆ ਜੀ।
ਹਾਂਜੀ,
ਲਓ ਜੀ, 8 ਕਿਲੋ ਦੁੱਧ ਦੇ ਥੱਲੇ ਆ, ਥਣ ਥੁਣ ਵਧੀਆ, ਕੋਈ ਭੂਰ ਛੱਟਾ, ਕੋਈ ਘਾਟ ਵਾਧ?
ਨਾ ਵੀਰ ਜੀ, ਇੱਕ ਭੋਰਾ ਹੁਣ ਰੱਦੀ ਕੇ ਡੰਗਰ ਜਦੋਂ ਭੂਰ ਛੱਡਣਾ ਹੋ ਗਿਆ।
ਲਓ ਜੀ, ਕੋਈ ਵਾਧ ਘਾਟ ਨਹੀਂ ਗੀ, ਠੀਕ ਆ ਜੀ। ਚਾਰੇ ਥਣਾਂ ਦੇ ਵਿੱਚ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ।
ਹਾਂਜੀ,
ਬਾਕੀ ਮੂੰਹ ਮੱਥੇ ਦੀ ਤੁਹਾਨੂੰ ਵਿਖਾ ਦਾਂਗੇ ਤਸੱਲੀ ਨਾਲ। ਕੱਦ ਹਾਈਟ ਬਿਲਕੁਲ ਤੁਹਾਡੇ ਸਾਹਮਣੇ ਆ। ਰੰਗ ਰੁੰਗ ਤੁਸੀਂ ਇਹ ਚੈੱਕ ਕਰ ਲਓ, ਠੀਕ ਆ ਜੀ। ਆਹ ਦੇਖ ਲਓ, ਪੂਰੀ ਤਸੱਲੀ ਦੇ ਨਾਲ ਕਰੋ ਚੈੱਕ। ਸੋ ਜਿੰਨੇ ਦੀ ਦੋਸਤੋ ਅੱਜ ਤੁਹਾਨੂੰ ਮਿਲ ਜਾਣੀ ਆ, ਬਾਕੀ ਕੱਲ ਨੂੰ ਮੇਰਾ ਭਰਾ ਸਾਂਭ ਲਓਗੇ ਜਦੋਂ ਕਹਾਂ ਕਿ ਬੱਤਰ ਆ ਗਈ, ਠੀਕ ਆ ਜੀ, ਗੱਬਣ ਚੈੱਕ ਪਾਸ ਵੀ ਹੋ ਗਈ ਤੇ ਫਿਰ ਉਹ ਤੋਂ ਦੂਣਿਆਂ ਦੀ ਹੈਗੀ ਆ ਕਰਮ ਵਾਲੀ, ਜਾਂ ਆਵਾਂ ਧਾਵਾਂ ਤੇ ਗੱਲ ਕਰੀਏ ਤੇ ਫਿਰ ਵੀ ਅੱਜ ਜਿੰਨੇ ਦੀ ਤੁਹਾਨੂੰ ਮਿਲ ਜਾਣੀ ਆ।
ਦੋ ਵੀਰ ਜੀ ਦੁੱਧ 18 ਕੋਲ ਚਵਾਉਂਦੀ ਵੀ। ਹਾਂਜੀ, ਸੱਜਰ ਆ ਯਾਦ ਨਸਲ ਚ ਨਾ ਬਰੀਡ ਚ।
ਠੀਕ ਹੈ, ਠੀਕ ਹੈ। ਪਿੱਠਾਰ ਹਾਂ, ਇਧਰੋਂ ਆਪਣਾ ਜਸ਼ਨ ਸਾਰੇ ਬੰਨੇ ਪੁੱਤ ਮਾਰ ਕੇ ਵਿਖਾ ਦੇ ਕੈਮਰਾ। ਇੱਧਰ ਇੱਕ ਬਹਿਣੀ ਵਾਲੇ ਪਾਸਿਓਂ ਵਿਖਾ ਦੇ, ਪਰ ਉਹਨੂੰ ਬਿੰਦੇ ਮਾੜਾ ਹਿੱਕ ਦਿਆ ਜੀ।
ਹਾਂ,
ਆ ਮਾੜਾ ਹਿੱਕ ਦਿਆ, ਪਰ ਵਿਖਾ ਦੇ ਕੋਈ ਨਹੀਂ ਤਸੱਲੀ ਨਾਲ, ਠੀਕ ਆ ਜੀ। ਇਧਰੋਂ ਇੱਕ ਬਹਿਣੀ ਵਾਲੇ ਪਾਸਿਓਂ ਆ ਥਣ ਥੁਣ ਚੰਗਾ ਲੱਗਾ, ਠੀਕ ਆ ਜੀ।
ਥਣ ਬਹੁਤ ਵਧੀਆ ਲੱਗਾ ਵੀਰ ਜੀ, ਵਧੀਆ ਇਹਨੂੰ। ਹਾਂਜੀ
ਸੋ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਤਾਂ ਬਿੰਦੇ ਮੁੱਲ ਦਾ ਵੀਰ ਕੀ ਰਹੂਗਾ ਜੀ ਇਸ ਨੂੰ?
ਵੀਰ ਜੀ, ਮੁੱਲ ਆਪਾਂ 25,000 ਕਰਾ ਲਓ, 22,000 100 ਕਿਲੋਮੀਟਰ ਪਹੁੰਚ ਕਰਨੀ ਇਹਦੀ, 100 ਕਿਲੋਮੀਟਰ ਪਹੁੰਚ ਆ।
ਹਾਂ, 22,000 ਚ ਹੀ। ਲਓ ਜੀ, 22,000 ਦੇ ਵਿੱਚ ਦੋਸਤੋ 100 ਕਿਲੋਮੀਟਰ ਤੱਕ ਪਹੁੰਚ ਹੋ ਜੂਗੀ।
ਹਾਂਜੀ, 100 ਰੁਪਏ ਛੋਟ ਕਰਾਂ ਵਿੱਚੋਂ।
ਬਾਕੀ ਆ ਪ੍ਰੋਪਰ ਇੱਕ ਵਾਰੀ ਪੂਰਾ ਢਾਂਚਾ ਵਿਖਾ ਦੇ ਬੈਠ ਦਾ ਜਸ਼ਨ ਤਸੱਲੀ ਨਾਲ, ਠੀਕ ਆ ਜੀ।
ਹਾਂਜੀ, 100 ਕਿਲੋਮੀਟਰ ਤੇ ਪਹੁੰਚ ਹੋਊਗੀ ਇਹਦੀ।
ਦੂਰੋਂ ਨੇੜਿਓਂ ਕਿਸੇ ਨੇ ਆਉਣਾ, ਮੂੰਹ ਮੱਥੇ ਦੀ ਦਿਖਾ ਦੇ ਚੰਗੀ ਤਸੱਲੀ ਦੇ ਨਾਲ। ਸੋ 22,000 ਦੇ ਵਿੱਚ 100 ਕਿਲੋਮੀਟਰ ਤੱਕ ਪਹੁੰਚ ਹੋ ਜੂਗੀ, 8 ਕਿਲੋ ਦੁੱਧ। ਸੋ ਇਹ ਅੱਜ ਕਿਸਾਨ ਵੀਰੋ ਐਨੀਮਲ ਨੇ ਵੀਰ ਬਿੰਦੇ ਦੇ ਇਸ ਕਿੱਲੇ ਤੇ ਅੱਡੇ ਤੇ ਤਿੰਨ ਵਿਖਾਤੇ ਆ, ਦੋ ਬਿਲਕੁਲ ਸੱਜਰ ਤਾਜ਼ੀਆਂ ਨੇ, ਇੱਕ ਮਗਰ ਵੱਛੀ ਆ, ਇਹ ਮਗਰ ਵੱਛਾ, ਠੀਕ ਆ ਜੀ, ਮੇਲ ਕਾਫ।
ਲੈ ਵੀ ਬਿੰਦੇ, ਇੱਕ ਕੰਟੈਕਟ ਨੰਬਰ ਆਪਣੇ ਕਰ ਦਈਏ ਸਾਂਝੇ।
6258 11270।
ਹਾਂਜੀ, ਠੀਕ ਹੈ ਭਰਾ।
ਹਾਂ ਵੀਰ ਜੀ, ਮੈਂ ਉਹਨਾਂ ਬੇਨਤੀ ਇੱਥੋਂ ਚੋ ਕੇ ਲੈ ਕੇ ਜਾ ਕੇ ਤਸੱਲੀ ਕਰਾ ਕੇ ਲੈ ਕੇ ਜਾਇਆ ਕਰੋ।
ਬਿਲਕੁਲ ਜੀ,
ਲਾਮੇ ਨਾਲੋਂ ਪਹਿਲਾਂ ਚੈੱਕ ਕਰਕੇ ਲੈ ਕੇ ਜਾਓ ਆਪਦੀਆਂ।
ਸਹੀ ਹੈ ਜੀ।
ਤਸੱਲੀ ਆਪਾਂ ਮਾਲ ਗੱਡੀ ਨੂੰ ਲਿਆ ਆਂਦਾ, ਘਰ ਦਾ ਮਾਲ ਤੇ ਹੈਗਾ ਨੀ ਵੀਰ ਜੀ।
ਹਾਂਜੀ ਹਾਂਜੀ, ਬਿਲਕੁਲ
ਤਸੱਲੀ ਪੂਰੀ ਕਰੋ। ਮੁੜ ਕੇ ਆਪਣੇ ਦੁੱਧ ਦੀ ਘਰ ਦੀ ਗਰੰਟੀ, ਪਰ ਦੁੱਧ ਤੇ ਬਾਹਰ ਜਾ ਗਰੰਟੀ ਕੋਈ ਨਹੀਂ ਆਪਣੀ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਇੱਥੋਂ ਗਰੰਟੀ ਦੁੱਧ ਦੀ ਆਪਣੀ ਘਰ ਦੀ।
ਸੋ ਵਪਾਰ ਦਾ ਕੰਮ ਆ ਮੇਰੇ ਬਿੰਦੇ ਆਪਣਾ।
ਹਾਂਜੀ, ਕਿਹਨੇ ਕਿ ਜੋ ਦੂਰ ਸਫ਼ਰ ਡੰਗਰ ਜਾਂਦਾ ਨਾ ਵੀਰ ਜੀ, ਕਿੰਨੀ ਦਿਹਾੜੀ ਦੁੱਧ ਡੰਗਰ ਘਰ ਜਾਂਦੇ ਜਾ ਕੇ ਸਫ਼ਰ ਜਾਂਦੇ ਜਦੋਂ ਮੁੜ ਕੇ ਆਨੇ ਦੁੱਧ ਨਹੀਂ ਦਿੱਤਾ ਦਿਹਾੜੀ ਡੰਗ ਦੇ ਵੀਰ ਜੀ, ਜਾ ਕੇ ਸੈਟਲਮੈਂਟ ਡੰਗਰ 2 ਦਿਨ ਹੁੰਦਾ ਰਹਿੰਦਾ।
ਹਾਂ ਹਾਂ ਹਾਂ, ਮਤਲਬ ਜਿਹੜਾ ਆਪਾਂ ਇੱਥੇ ਚਵਾ ਦਾਂਗੇ, ਜਿੰਨਾ ਕਿਹਾ ਉਹਨਾਂ ਆਪਾਂ ਪੂਰਾ ਕਰਾਂਗੇ, ਹਨਾ।
ਹਾਂ, ਉਹਦੇ ਆਪਣੀ ਜ਼ਿੰਮੇਵਾਰੀ ਆ, ਹਾਂ ਪੂਰਾ ਕਰਾਂਗੇ।
ਹਾਂ
ਜੇ ਹੁਣ ਸਫ਼ਰ ਜਾਣਾ 100-200 ਕਿਲੋਮੀਟਰ ਆ, ਕੋਈ ਫਰਕ ਪੈ ਜਾਂਦਾ ਵੀਰ ਜੀ ਸਫ਼ਰ 'ਚ ਜਾ ਕੇ, ਸੇਵਾ ਪੈ ਜਾਂਦਾ ਵੀਰ ਜੀ।
ਹਾਂ ਹਾਂ, ਬਾਕੀ ਕੁਝ ਸੇਵਾ ਦਾ ਫਰਕ ਪੈ ਜੇ, ਚਲੋ ਉਹਦਾ ਕੀ ਕਹਿ ਸਕਦੇ, ਹਨਾ।
ਇਹ ਪੱਠਾ ਥੋੜਾ ਘੱਟ ਲਾ ਰਿਹਾ ਹੁੰਦਾ।
ਠੀਕ ਆ ਜੀ। ਲਓ ਵੀ ਦੋਸਤੋ, ਧੰਨਵਾਦ।
ਹਾਂ
ਇਹ ਗੱਲਾਂ ਜਿਹੜੀਆਂ ਬੇਨਤੀਆਂ ਨੇ ਜਰੂਰ ਪ੍ਰਵਾਨ ਕਰਿਓ ਜੇ, ਵਿਜ਼ਿਟ ਜਰੂਰ ਕਰਿਆ ਕਰੋ।
ਹਾਂ
ਪੈਸੇ ਚਾਹੇ ਮੰਨ ਲਓ 21-22,000 ਰੁਪਇਆ ਕਿਸੇ ਨੇ ਲਾਉਣਾ, ਚਾਹੇ ਜ਼ਿਆਦਾ ਲਾਉਣੇ ਥੋੜੇ ਲਾਉਣੇ ਆ, ਵਿਜ਼ਿਟ ਕਰਕੇ ਅੱਖੀ ਜਰੂਰ ਵੇਖਿਆ ਕਰੋ।
ਹਾਂਜੀ ਹਾਂਜੀ
ਇੱਥੇ ਆਣ ਕੇ ਤੁਹਾਡਾ ਫਰਜ਼ ਬਣਦਾ ਪੈਸੇ ਲਾਉਣੇ ਆ।
ਹਾਂਜੀ, ਤਸੱਲੀ ਕਰਕੇ ਲੈ ਕੇ ਜਾਓ ਪੂਰੀ ਰੀਝ ਨਾਲ।
ਹਾਂਜੀ ਬਿਲਕੁਲ ਬਿਲਕੁਲ, ਹਾਂ ਸਹੀ ਹੈ ਬਿੰਦੇ।
ਜੇ ਆਪਾਂ ਪੈਸੇ ਵੀ ਲੈਣੇ ਸਾਰਿਆਂ ਤੋਂ, ਆਪਾਂ ਤਸੱਲੀ ਕਰੋ ਪੂਰੀ ਉੱਤੇ ਆ ਕੇ। ਇੱਥੋਂ ਚੋਣ ਦੀ ਗਰੰਟੀ ਮੇਰੇ ਘਰ ਦੀ, ਮੁੜ ਕੇ ਗਰੰਟੀ ਕੋਈ ਨਹੀਂ ਹੈਗੀ। ਆਪਾਂ ਨੂੰ ਉੱਤੇ ਆਓ 10 ਮਿੰਟ ਲਾ ਕੇ, ਤੇ ਜਾਂ ਕੋਈ ਖੜਦਾ ਜਦੋਂ ਲਾਉਂਦਾ ਉਹ ਤਸੱਲੀ ਕਰ ਲਓ ਲਾਉਣ ਲੱਗਿਆ।
ਸਹੀ ਹੈ। ਵੀ ਜਿਹੜੀ ਚੀਜ਼ ਆਨਲਾਈਨ ਘੱਲ ਰਹੇ ਹੋ ਤੁਸੀਂ, ਉਹ ਲਾਉਣ ਤੋਂ ਪਹਿਲਾਂ ਤਸੱਲੀ।
ਹਾਂ, ਉੱਥੇ ਘਰ ਜਦੋਂ ਜਾਂਦੀ ਆ ਉਹ ਚੋ ਚੋ ਕੇ ਫਿਰ ਅਸੀਂ ਆਵਾਂਗੇ ਉੱਥੇ ਚਵਾ ਕੇ।
ਹਾਂ ਠੀਕ ਆ ਜੀ,
ਹਾਂਜੀ, ਫੇਰ ਨਹੀਂ ਕੋਈ ਬਾਅਦ ਗਰੰਟੀ ਸਾਡੀ ਕੋਈ।
ਠੀਕ ਆ ਜੀ। ਸੋ
ਤੇ ਜਿਹੜਾ ਵੀ ਲਾਗੂ ਬੰਨੇ ਵਾਲਾ ਭੈਣ ਭਰਾ ਉੱਤੇ ਆਵੇ, ਵਧੀਆ ਹੋ ਜਾਂਦਾ ਵੀਰ ਜੀ, ਸਾਨੂੰ ਵਧੀਆ ਧੁੜਕੂ ਰਹਿ ਨਹੀਂ ਜਾਂਦਾ, ਮੁੜ ਕੇ ਲਾਮਾ ਦੇਣ ਜੋਗਾ ਨਹੀਂ ਰਹਿੰਦਾ ਵੀਰ ਜੀ।
ਉੱਤੇ ਆਵੇ, ਹਾਂ ਬਿਲਕੁਲ। ਸੋ ਇਹ ਗੱਲਾਂ ਜਿਹੜੀਆਂ ਬੇਨਤੀਆਂ ਪ੍ਰਵਾਨ ਕਰਿਓ ਸਾਰੇ ਭਰਾ ਆਪਣੇ, ਠੀਕ ਆ ਜੀ, ਜਿੰਨੇ ਵੀਡੀਓ ਵੇਖਦੇ ਹੋ।
ਹਾਂਜੀ।
ਧੰਨਵਾਦ ਸਾਰੇ ਵੀਰਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।